ਅੱਜ ਬਾਈ ਕੋਲੇ ਦੂਜੀ ਵਾਰ ਪਹੁੰਚੇ ਹੋਏ ਆ ਦਲੇਮਾ ਪਿੰਡ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਮ ਦੱਸੋ ਬਾਈ ਕੀ ਆ?
ਆਪਣਾ ਕੁਲਵਿੰਦਰ ਸਿੰਘ ਆ ਬਾਈ।
ਠੀਕ ਆ, ਕੁਲਵਿੰਦਰ ਮੇਰਾ ਨਾਂ ਹੀ ਆ ਹਨਾ?
ਹਾਂ ਬਾਈ ਜੀ।
ਤੇ ਕੁਲਵਿੰਦਰ, ਪਿੰਡ ਆਪਣਾ ਦਲੇਮਾ ਹਨਾ?
ਹਾਂ, ਦਲੇਮਾ ਬਾਈ।
ਠੀਕ ਆ, ਤੇ ਅੱਜ ਤੋਂ ਆਪਾਂ ਮੰਨ ਕੇ ਚੱਲ ਵੀ ਕਿੰਨਾ ਟਾਈਮ ਪਹਿਲਾਂ ਇਹ ਪ੍ਰੋਡਕਟ ਯੂਜ਼ ਕਰਿਆ ਸੀਗਾ, ਦੇ ਕੇ ਗਏ ਸੀ ਆਪਾਂ?
ਆਪਾਂ ਬਈ ਅੱਜ ਤੋਂ 2.25 ਮਹੀਨੇ ਪਹਿਲਾਂ ਆਏ ਸੀ ਤੁਸੀਂ ਆਪਣੇ ਕੋਲ।
2.25, 2.5 ਮਹੀਨੇ ਹੋ ਗਏ ਹਨਾ?
ਹਾਂ, 2-2.5 ਮਹੀਨੇ ਹੋ ਗਏ। ਹਾਂ।
ਉਦੋਂ ਆਪਾਂ ਇੱਕ ਤਾਂ ਬਾਲਟੀ ਲਈ ਸੀਗੀ ਤੇ ਇੱਕ ਰੈਡ ਐਚ 5 ਲੀਟਰ ਲਿਆ ਸੀ।
ਇੱਕ ਬਾਈ ਰਾਈਟ ਐਚ ਲਿਆ ਸੀ। ਹਾਂ, 5 ਲੀਟਰ ਲਿਆ ਸੀ ਬਾਈ।
ਦੋ ਮੱਝਾਂ ਸੀ ਤੇਰੇ ਕੋਲ ਹਨਾ?
ਹਾਂ, ਦੋ ਮੱਝਾਂ ਸੀ।
ਬਾਈ ਕੋਲ ਇੱਕ ਤਾਂ ਆਹ ਖੜੀ ਆ ਮੱਝ, ਇੱਕ ਹੋ ਖੜੀ ਆ। ਇਹ ਦੋਨਾਂ ਨੂੰ ਤਿਆਰ ਕਰਨ ਦੀ ਖਾਤਰ ਮਿੱਤਰੋ ਬਾਈ ਨੇ ਇੱਕ ਤਾਂ ਬਾਲਟੀ ਲਈ ਸੀ, ਇੱਕ ਲਈ ਸੀ ਰਾਈਟ ਐਚ 5 ਲੀਟਰ। ਠੀਕ ਹੈ, ਦੋਨਾਂ ਨੂੰ ਯੂਜ਼ ਕਰੀ ਜਾਂਦਾ ਸੀਗਾ। ਉਹਦੇ ਬਾਈ ਦਿਨ ਰਹਿ ਗਏ ਹੁਣ?
ਉਹਦੇ ਬਾਈ 2 ਕੁ ਦਿਨ ਰਹਿ ਗਏ।
2 ਕੁ ਦਿਨ ਮੰਨ ਲਾ ਹਜੇ ਲੈ ਜੂ ਹਨਾ?
ਹਾਂ।
2-4 ਦਿਨ।
ਹਾਂ।
ਤੇ ਇਹਦਾ ਮੰਨ ਲਾ?
ਇਹਦੇ ਬਾਈ 20 ਕੁ ਦਿਨ ਰਹਿ ਗਏ।
ਇਹਦੇ 20 ਦਿਨ ਪਏ ਆ।
ਹਾਂ।
ਬਾਕੀ ਜਦੋਂ ਮੱਝਾਂ ਨੇ ਦੁੱਧ ਤਿਆਰ ਕਰਿਆ, ਚਵਾਈ ਕਰਾਏਗਾ?
ਹਾਂ, ਚਵਾਈ ਕਰਾਵਾਂਗੇ ਬਾਈ।
ਲੋਕਾਂ ਨੂੰ ਦਿਖਾਵਾਂਗੇ।
ਹਾਂ, ਲੋਕਾਂ ਨੂੰ ਦਿਖਾਉਣਾ ਬਾਈ।
ਲੈ ਮਿੱਤਰੋ, ਬਾਈ ਕਹਿੰਦਾ ਵਧੀਆ ਸ਼ੌਂਕ ਨਾਲ ਪਾਲੀਆਂ ਹੋਈਆਂ ਝੋਟੀਆਂ, ਬਾਕੀ ਤੁਹਾਨੂੰ ਨਜ਼ਰ ਵੀ ਆਉਂਦੀਆਂ ਹੋਣਗੀਆਂ ਤੇ ਬਹੁਤ ਵਧੀਆ ਨੇ, ਆਪਾਂ ਵਿੱਚ ਦਿਖਾ ਵੀ ਦੇ ਲਾ ਦਿਆਂਗੇ। ਤੇ ਬਾਕੀ ਬਾਈ ਕਹਿੰਦਾ ਰਿਜ਼ਲਟ ਦੇਖਣਾ, ਪਾਉਣ ਦੀ ਕਮੀ ਕੋਈ ਨਹੀਂ।
ਹਾਂ।
ਅੱਜ ਦੂਜੀ ਵਾਰ ਫੇਰ ਬਾਲਟੀ ਮੰਗਾ ਲਈ, ਇੱਕ ਰਾਈਟ ਵਿੱਚ ਥੋੜਾ ਜਿਹਾ ਘਟਦਾ ਸੀਗਾ, ਹਜੇ ਕਹਿੰਦਾ 20 ਕੁ ਦਿਨ ਪਏ ਨੇ, 2 ਲੀਟਰ ਬਾਈ ਨੇ ਫੇਰ ਲੈ ਲਿਆ। ਠੀਕ ਆ, ਸੂਣ ਤੋਂ ਬਾਅਦ ਨਾਲ ਦੀ ਨਾਲ ਬਾਈ ਪਾਊਗਾ ਜੱਲਾ।
ਇੱਕ ਬਾਈ ਆਪਾਂ ਬੱਕਰੀਆਂ ਦਾ ਵੀ ਉਹ।
ਬੱਕਰੀਆਂ ਵਾਲਾ ਵੀ ਤੁਹਾਨੂੰ ਸੈਂਪਲ ਦੇ ਗਏ ਸੀ ਹਨਾ?
ਹਾਂ ਹਾਂ, ਬੱਕਰੀਆਂ ਸੈਂਪਲ ਉਹਦਾ ਬਾਈ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ, ਮੰਨ ਲਓ ਚੌਂਕ ਬਹੁਤ ਆਈ ਆ ਬੱਕਰੀਆਂ ਤੇ।
ਤੇ ਬੱਕਰੀਆਂ ਰਿਜ਼ਲਟ ਕਿਵੇਂ ਰਿਹਾ ਬਾਈ? ਹੂੰ ਹੂੰ ਬੱਕਰੀਆਂ ਵਾਸਤੇ ਆ ਗਿਆ ਰਾਈਟ ਗਾਊਟ ਆਪਣਾ।
ਹਾਂ।
ਠੀਕ ਆ, ਬਾਈ ਨੂੰ ਸੈਂਪਲ ਦੇ ਕੇ ਸੀ, ਬਾਈ ਕੋਲ ਬੱਕਰੀ ਨੇ, ਉਹ ਵੀ ਤੁਹਾਨੂੰ ਦਿਖਾਵਾਂ ਚੱਲਦੀ ਵੀਡੀਓ ਦੇ ਵਿੱਚ। ਤੇ ਬਾਈ ਨੂੰ ਪੁੱਛਿਆ ਸੀ ਆਪਾਂ ਵੈਸੇ ਮਤਲਬ ਸਪੈਸ਼ਲੀ ਤੇ ਵੀ ਕਿਵੇਂ ਲੱਗਾ ਰਿਜ਼ਲਟ ਹਨਾ?
ਰਿਜ਼ਲਟ ਬਹੁਤ ਵਧੀਆ ਬਾਈ ਇਹਦਾ।
ਰਿਜ਼ਲਟ ਕੋਕਾ ਵੀ ਸਾ।
ਹਾਂ ਬਾਈ, 100% ਰਿਜ਼ਲਟ ਹੈ।
ਅੱਖਾਂ ਮੀਚ ਕੇ ਮਿੱਤਰੋ ਵਰਤ ਸਕਦੇ ਹੋ ਜੇ ਤੁਸੀਂ ਬੱਕਰੀ ਤਿਆਰ ਕਰਨੀ। ਆਮ ਘਰਾਂ ਦੇ ਵਿੱਚ ਹੁਣ ਆਪਣੇ ਜ਼ਿਮੀਂਦਾਰ ਭਰਾ, ਕਿਸਾਨ ਭਰਾ ਰੱਖਣ ਲੱਗੇ ਬੱਕਰੀਆਂ। ਠੀਕ ਆ, ਤੇ ਬਾਈ ਨੂੰ ਇੱਕ ਅੱਜ ਰਾਈਟ ਕਾਫ ਬੱਚਿਆਂ ਵਾਸਤੇ ਦਿੱਤਾ। ਬਾਈ ਦੀ ਮੱਝ ਤਾਜੀ ਸੂਈ ਹੋਈ ਉਹ?
ਹਾਂ ਬਾਈ।
ਠੀਕ ਆ, ਉਹ ਤੇ ਯੂਜ਼ ਕਰਨਾ ਕੱਟਾ ਕੱਟੀ?
ਹਾਂ, ਕੱਟੀ ਬਾਈ।
ਕੱਟੀ, ਉਹ ਤੇ ਯੂਜ਼ ਕਰਨਾ 10-10 ml ਸਵੇਰੇ ਸ਼ਾਮ। ਤੇ ਬਾਕੀ ਫਿਰ ਇਹਦਾ ਵੀ ਰਿਜ਼ਲਟ ਦੱਸੀ ਕਿਵੇਂ ਲੱਗਿਆ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਜੇਕਰ ਤੁਸੀਂ ਵੀ ਮੰਗਾਉਣਾ ਕਿਸੇ ਭਰਾ ਨੇ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਬਾਈ ਦੀ ਮੱਝ ਵੀ ਤਿਆਰ ਕਰੀ ਆ ਤੇ ਦੁੱਧ ਵੀ ਕਢਾ ਕੇ ਦੇਵਾਂਗੇ ਤੇ ਤੁਹਾਡੇ ਸਾਹਮਣੇ ਦੁੱਧ ਆਪਾਂ ਲੈਬ ਚਵਾਈ ਵੀ ਕਰਾਵਾਂਗੇ ਆਪਣੇ ਚੈਨਲ ਦੇ ਉੱਤੇ। ਪਹਿਲਾਂ ਵੀ ਇਸੇ ਪਿੰਡ 'ਚ ਆਪਾਂ ਮੱਝ ਤਿਆਰ ਕਰੀ ਸੀ, ਜਿਹਦਾ 14.5 ਕਿਲੋ ਦੁੱਧ ਰਿਹਾ ਸੀਗਾ। ਬਾਈ ਨੇ ਪੂਰਾ ਜ਼ੋਰ ਲਾਇਆ ਸੀ ਤੇ ਆਪਾਂ 20 ਕਿਲੋ 500 ਗ੍ਰਾਮ ਆਪਣੇ ਚੈਨਲ ਦੇ ਉੱਤੇ ਚਵਾਈ ਹੋਈ ਹੋਈ ਆ, ਦੁੱਧ ਤਲਾਇਆ ਸੀਗਾ। ਠੀਕ ਆ, ਇਸ ਬਾਈ ਦੇ ਜਿਹੜੀਆਂ ਮੱਝਾਂ ਨੇ ਇਹਨਾਂ ਦਾ ਵੀ ਆਪਾਂ ਦੁੱਧ ਇਸੇ ਤਰ੍ਹਾਂ ਹੀ ਤਲਾਉਣਾਗਾ, ਲੈਬ ਮਿਲਕਿੰਗ ਕਰਕੇ ਦਿਖਾਵਾਂਗੇ ਤੇ ਵੀ ਕਿੰਨਾ ਕੱਢਦੀਆਂ ਨੇ। ਇਹ ਪਿਛਲੀ ਵਾਰ ਬਾਈ ਕਿੰਨਾ ਕੁ ਦਿੱਤਾ ਸੀਗਾ ਦੁੱਧ?
ਪਿਛਲੀ ਵਾਰ ਬਾਈ 16 ਕਿਲੋ ਸੀ ਉਸ।
ਪਰਾਂ ਵਾਲੀ ਝੋਟੀ ਥੱਲੇ।
ਹਾਂ ਬਾਈ।
ਠੀਕ ਆ, ਐਤਕੀ ਦੇਖਦੇ ਆਪਾਂ ਵੀ 18 ਕਰਦੀ ਹੈ ਕਿ 20 ਕਰਦੀ ਹੈ ਨਾ, ਕਿ ਪਾਰ ਕਰਦੀ ਆ।
ਹਾਂ। 20 ਕਰਦੇ ਹਾਂ। ਠੀਕ ਹੈ।
ਤੇ ਬਾਈ ਕਹਿੰਦਾ ਜ਼ੋਰ ਲਾ ਦਿਆਂ ਪੂਰਾ, ਬਰਤਨ ਦੀ ਕਸਰ ਨਹੀਂ ਛੱਡਣੀ। ਠੀਕ ਆ, ਪਾਊਡਰ ਆ ਗਿਆ ਬਾਲਟੀ, ਜੱਲਾਂ ਦੇ ਕੇ ਨਾਲ ਜਦੋਂ ਸੂਪੀਆਂ ਨਾਲ ਬਾਈ ਕੈਲਸ਼ੀਅਮ ਵੀ ਪਾਉਣਾ।
ਠੀਕ ਹੈ ਬਾਈ।
ਠੀਕ ਆ, ਫਿਰ ਆਪਾਂ ਦੇਖਦੇ ਹਾਂ ਵੀ ਕਿੰਨਾ ਕੁ ਦੁੱਧ ਤੇ ਜਾਂਦੀਆਂ। ਤੇ ਬਾਕੀ ਜੇ ਮਿੱਤਰੋ ਤੁਸੀਂ ਵਰਤਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਮੰਗਾ ਸਕਦੇ ਹੋ, ਤੁਹਾਡੇ ਘਰੇ ਜਿਹੜਾ ਸਮਾਨ ਇਹ ਪਹੁੰਚ ਜੂਗਾ ਤੇ ਓਰੀਜਨਲ 100% ਗਰੰਟੀ ਨਾਲ ਹੋਊਗਾ। ਮੱਝਾਂ ਤਿਆਰ ਕਰਕੇ ਦੇਵਾਂਗੇ, ਚੰਗਾ ਦੁੱਧ ਕਢਾ ਕੇ ਦੇਵਾਂਗੇ, ਚੰਗੀ ਫੈਟ, ਸਾਰਾ ਕੁਝ। ਜੇ ਕਈ ਵਾਰ ਕੋਈ ਫਰਿਆਕ ਹੋ ਜਾਂਦਾ ਪਸ਼ੂ, ਉਹਦਾ ਵੀ ਆਪਣੇ ਇਸ ਪਾਊਡਰ ਨਾਲ ਪੱਕਾ ਹੱਲ ਆ। ਜਿਵੇਂ ਬਾਈ ਨੇ ਆਹ ਗਾਂ ਬੈਠੀ ਆ, ਬਾਈ ਇਹਨੂੰ ਤੂੰ ਪਾਇਆ ਤਾਂ ਨਹੀਂ? ਇੱਕ ਵਾਰੀ ਦਿਖਾਈ ਬਾਈ ਇੱਧਰ।
ਨਹੀਂ, ਇਹ ਨਹੀਂ ਪਾਇਆ ਬਾਈ।
ਇਹ ਗਾਂ ਫਰਿਆਕ ਹੋ ਰਹੀ ਹੈ ਨਾ?
ਹਾਂ ਬਾਈ, ਫਰਿਆ ਹੋ ਰਹੀ ਹੈ।
ਕਿੰਨੇ ਟਾਈਮ ਵਾਰੀ ਟੀਕੇ ਭਰਾਤੇ?
ਇਹਦੇ ਬਾਈ 6-7 ਵਾਰੀ ਭਰਾਤੇ।
6-7 ਵਾਰੀ।
ਹਾਂ ਬਾਈ।
ਫਿਰ ਇਹਨੂੰ ਆਪਣਾ ਪਾਊਡਰ ਯੂਜ਼ ਨਹੀਂ ਕਰਿਆ ਤੈਂ?
ਨਹੀਂ, ਇਹਨੂੰ ਨਹੀਂ ਕਰਿਆ ਬਾਈ।
ਹੋਰ ਕਰਕੇ ਦੇਖ ਲੈ।
ਹਾਂ, ਹੋਰ ਕਰਕੇ ਦੇਖ ਲੈ ਬਾਈ।
ਛੱਡਿਆ ਨਹੀਂ ਕੋਈ?
ਨਹੀਂ, ਕੋਈ ਨਹੀਂ ਛੱਡਿਆ ਬਾਈ।
ਆਹਾ ਪਾਊਡਰ ਦੇ ਬਾਈ, ਇਹੀ ਪਾਊਡਰ ਇਹਨੂੰ ਪਾਉਣਾਗਾ ਤੇ ਇੱਕ ਮਹੀਨਾ ਲਗਾਤਾਰ ਖਵਾ, ਫਿਰ ਆਪਾਂ ਦੇਖਦੇ ਇਹ ਗਾਂ ਰਹਿੰਦੀ ਹੈ ਕਿ ਰਹਿੰਦੀ ਨਹੀਂ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਈ ਦੀ ਗਾਂ ਰਿਪੀਟ ਹੋਈ ਬੈਠੀ ਹੈ, ਬਾਈ ਛੱਡਣ ਨੂੰ ਤਿਆਰ ਹੋਇਆ ਬੈਠਾ ਸੀ, ਪਰ ਆਪਾਂ ਕਿਹਾ ਇੱਕ ਮਹੀਨਾ ਰੱਖ ਕੇ ਦੇਖ ਲੈ ਬਾਈ, ਠੀਕ ਆ?
ਠੀਕ ਹੈ ਬਾਈ।
ਇੱਕ ਮਹੀਨੇ ਬਾਅਦ ਆਪਾਂ ਦੇਖਦੇ ਹਾਂ ਵੀ ਇਹ ਰਹਿੰਦੀ ਹੈ ਕਿ ਰਹਿੰਦੀ ਨਹੀਂ।
ਠੀਕ ਹੈ ਜੀ।
100% ਹੀ ਪੱਕਾ ਹੱਲ ਆ, ਗਾਰੰਟੀ ਵਾਲਾ ਇਸ ਪਾਊਡਰ ਦਾ। ਇਹਦੇ ਵਿੱਚ ਸਾਰਾ ਕੁਝ ਹੀ ਪਿਆ ਹੋਇਆ, ਪਸ਼ੂ ਫਰਿਆਕ ਆ, ਦੁੱਧ ਘੱਟ ਆ, ਫੈਟ ਘੱਟ ਆ, ਬੋਲਦਾ ਨਹੀਂ, ਰਹਿੰਦਾ ਨਹੀਂ, ਸਾਰੇ ਮਸਲਿਆਂ 'ਚ ਜਾਣੀ ਕਿ ਹੱਲ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਸਾਰਿਆਂ ਦਾ ਪਿਓ ਕਹਿਣ ਦਾ ਮਤਲਬ।
ਠੀਕ ਹੈ ਜੀ।
ਜੂਸ ਤਾਂ ਦੂਜੇ ਕਰਕੇ ਦੇਖ ਲੈ, ਇਹ ਜੂਸ ਹੁਣ ਤੂੰ ਕਰਕੇ ਦੇਖ ਲਈ, ਫਿਰ ਤੈਨੂੰ ਪਤਾ ਲੱਗ ਜੂ।
ਹਾਂ, ਕਰਕੇ ਦੇਖ ਲਓ।
ਬਾਕੀ ਤੂੰ ਤਾਂ ਮੱਝਾਂ ਤੇ ਤਾਂ ਉਹਨਾਂ ਦੇ ਕਰੀ ਜਾਂਦਾ, ਇਹ ਤੇ ਤੈਨੂੰ ਪਤਾ ਲੱਗ ਜੂਗਾ, ਠੀਕ ਆ।
ਹਾਂ ਹਾਂ, ਇਹਨਾਂ ਤੇ ਕਰ ਠੀਕ ਹੈ ਬਾਈ।
ਬਾਕੀ ਬਾਈ ਕੋਲੇ ਸਾਰੀ ਵੈਰਾਈਟੀ ਆ, ਮੁਰਗੇ ਵੀ ਆ, ਬੱਕਰੀਆਂ ਵੀ ਆ। ਤੇ ਆਹ ਇੱਕ ਇਹ ਕੀ ਵੱਜਦਾ ਬਾਈ, ਆਹ ਜਿਹੜੇ ਫੰਗਾਂ ਵਾਲੇ?
ਇਹ ਵੀ ਮੁਰਗੇ ਆ ਬਈ ਫੈਂਸੀ।
ਇਹ ਹੋਰ ਨਸਲ ਆ ਕੋਈ?
ਹਾਂ ਬਾਈ।
ਇਹ ਕਿਹੜੀ ਬਾਈ ਦੀ ਆ?
ਇਹ ਫੈਂਸੀ ਬਾਈ।
ਫੈਂਸੀ।
ਹਾਂ।
ਇਹ ਕਿੱਥੋਂ ਕਿ ਬਾਹਰੋਂ ਇੰਪੋਰਟ ਕਰਾਈ ਆ?
ਨਹੀਂ, ਇਹ ਬਾਈ ਬਾਈ ਲੈ ਕੇ ਆਇਆ ਸੀ ਬਠਿੰਡੇ ਤੋਂ।
ਅੱਛਾ, ਇੱਧਰ ਨੂੰ ਮਿਲ ਜਾਂਦੇ ਆ।
ਹਾਂ।
ਠੀਕ ਆ। ਤੇ ਬਾਈ ਇੱਕ ਆਪਣੀ ਮੁਰਗੀ ਆ, ਉੱਥੇ ਇੱਕ ਮੁਰਗਾ ਸੀ ਕਿ ਮੁਰਗੀ ਫਸਟ ਆਈ ਸੀ ਧਨੌਲੇ ਮੇਲੇ ਦੇ?
ਉਹ ਮੁਰਗੇ ਸੀ ਬਾਈ। ਹਾਂ ਬਾਈ। ਹਾਂ ਬਾਈ।
ਆਏ ਬਾਹਰ ਜਾਂਦੇ ਨੂੰ ਸ਼ੌਂਕ ਆ।
ਹਾਂ ਬਾਈ, ਆਏ ਵਾਰੀ ਜਾਂਦੇ। ਹਾਂ ਬਾਈ।
ਲੈ ਮਿੱਤਰੋ, ਬਾਈ ਨੂੰ ਵਧੀਆ ਸ਼ੌਂਕ ਹੈਗਾ, ਬੱਕਰੀਆਂ ਵੀ ਰੱਖੀ ਬੈਠਾ, ਮੁਰਗੇ ਵੀ ਰੱਖੀ ਬੈਠਾ, ਤੇ ਬਾਕੀ ਹਰੇਕ ਮੇਲਿਆਂ 'ਤੇ ਜਾਂਦਾ, ਫਸਟ ਵੀ ਸੈਕਿੰਡ ਪੋਜੀਸ਼ਨ ਆ ਜਾਂਦੀ ਹੁੰਦੀ ਆ। ਬਾਕੀ ਆ ਫੈਂਸੀ ਮੁਰਗੇ ਬਹੁਤ ਸੋਹਣੇ ਲੱਗਦੇ ਆ ਪਸ਼ੂਆਂ ਦੇ ਵਿੱਚ, ਹਨਾ।
ਹਾਂ।
ਬਾਕੀ ਨਾਲੇ ਆਪਣੇ ਕਿੱਤੇ ਲੱਗੇ ਰਹਿੰਦੇ ਹੋ। ਤੇ ਬਾਈ ਕੋਲੇ ਵਧੀਆ ਬਰੀਡ ਵਾਲੇ ਪਸ਼ੂ ਨੇ, ਪਸ਼ੂਆਂ ਦਾ ਦੁੱਧ ਆਪਾਂ ਕਢਾ ਕੇ ਦੇਵਾਂਗੇ ਤੇ ਵਧੀਆ ਬਾਈ ਨੇ ਤਿਆਰ ਕਰਿਆ, ਵਰਤਣ ਕੰਨੀਓ ਕਸਰ ਨਹੀਂ ਛੱਡੀ। ਬਾਕੀ ਜੇ ਤੁਸੀਂ ਵਰਤਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਲਿਓ। ਤੇ ਆਹ ਜਿਹੜੀ ਜਿੱਲ ਦਾ ਆਪਣਾ ਰਿਜ਼ਲਟ ਇਹਦਾ ਬਹੁਤ ਵਧੀਆ, ਦੁੱਧ ਫੈਟ ਲਈ ਬਹੁਤ ਹੀ ਵਧੀਆ ਇਹ ਜੈੱਲ। ਜਦੋਂ ਤੁਸੀਂ ਇੱਕ ਵਾਰੀ ਯੂਜ਼ ਕਰੋਗੇ ਤਾਂ ਤੁਹਾਨੂੰ ਫਿਰ ਪਤਾ ਲੱਗ ਜੂ ਵੀ ਚੀਜ਼ ਕੀ ਆ, ਚੀਜ਼ 'ਚ ਦਮ ਆ। ਮਿੱਤਰੋ, ਜੇ ਤੁਸੀਂ ਲੈਣਾ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਲਿਓ, ਤੁਹਾਡੇ ਘਰੇ ਪਹੁੰਚ ਜੂਗਾ। ਧੰਨਵਾਦ ਸਾਰੇ ਭਰਾਵਾਂ ਦਾ।